ਗੇਟਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਅਚੀਵਮੈਂਟ ਹਾਸਲ ਕੀਤੀ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਆ ਪੱਤੀਬੋਰ ਦੇ ਵਕੀਲ ਕੁਮਾਰ ਇਹ ਲੋਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆਊਟ ਆਫ ਸਟੇਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ 2 ਬੱਤੀ ਬੋਲ ਦੇ ਪਿਸਟਲ ਮਲੇ ਨੇ ਔਰ 2 ਲਾਈਵ ਕੈਟਰੀ ਮਲੇ ਨੇ ਬਹੁਤ ਹੀ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਰਥ ਕੀਤਾ ਜਾ ਰਿਹਾ ਔਰ ਇਹ ਗੇਟਖੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਿਲ ਹੋਈ ਹੈ ਇੰਸਪੈਕਟਰ ਮਨਜੀਤ ਕੌਰ ਜਿਹੜੇ ਗੇਟਖੀਮਾ ਦੇ ਐਸਐਚਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ACP ਇਸ ਜਸਪਾਲ ਸਿੰਘ ਔਰ ਵਿਸ਼ਾਲਜੀ ਜੀ ADC ਸਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਂ ਨਾਲੇ ਇਹ ਵੀ ਕਮਾ ਕਹਿਣਾ ਚਾਹੁੰਦਾ ਵੀ ਜਿਹੜੇ ਜਿਹੇ ਅਨਸਰ ਨੇ ਮਾੜੇ ਜਿਹੜੇ ਇਹ ਜੇ ਕੰਮਾਂ ਚ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰੀ ਪੁਲਿਸ ਅਫਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇ। ਗੇਟਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਅਚੀਵਮੈਂਟ ਹਾਸਲ ਕੀਤੀ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਆ ਪੱਤੀ ਬੋਰ ਦੇ ਵਕੀਲ ਕੁਮਾਰ ਇਹ ਲੋਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆਊਟ ਆਫ ਸਟੇਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲੋਂ ਦੋ 32 ਬੋਲ ਦੇ ਪਿਸਟਲ ਮਿਲੇ ਨੇ ਔਰ ਦੋ ਲਾਈਵ ਕੈਟਰਿਜ ਮਿਲੇ ਨੇ ਬਹੁਤ ਹੀ ਅ ਵ ਬੜੀ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਰਥ ਕੀਤਾ ਜਾ ਰਿਹਾ ਔਰ ਇਹ ਗੇਟਖੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਿਲ ਹੋਈ ਹੈ ਇਨਸਪੈਕਟਰ ਮਨਜੀਤ ਕੌਰ ਜਿਹੜੇ ਗੇਟਖੀਮਾ ਦੇ ਐਸ ਐਚ ਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ACP ਇਸ ਜਿਸਪਾਲ ਸਿੰਘ ਔਰ ਵਿਸ਼ਾਲਜੀ ਜੀ ਐਡੀਸੀਪੀ ਸਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਨਾਂ ਲਈ ਵੀ ਕਮਾਂ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ ਜਿਹੜੇ ਅਜਿਹੇ ਕੰਮਾਂ ਚ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅਨਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇ। ਗੇਟਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸਡ ਇੱਕ ਹੋਰ ਚੀਮਟ ਹਾਸਲ ਕੀਤੀ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਤਲ ਮਿਲੇ ਆ ਪੱਤੀ ਬੋਰ ਦੇ ਵਕੀਲ ਕੁਮਾਰ ਲੁਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆਊਟੋਸਟ੍ਰੀਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ ਦੋ 32 ਬੋਲ ਦੇ ਪਿਸਤਲ ਮਿਲੇ ਨੇ ਔਰ ਦੋ ਲਾਈਵ ਕੈਟਰੇਜ ਮਿਲੇ ਨੇ ਇਹ ਬਹੁਤ ਹੀ ਅ ਵਾ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਰਥ ਕੀਤਾ ਜਾ ਰਿਹਾ ਔਰ ਇਹ ਗੇਟਖੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਲ ਹੋਈ ਹੈ ਇਨਸਪੈਕਟਰ ਮਨਜੀਤ ਕੌਰ ਜਿਹੜੇ ਗੇਟਖੀਮਾ ਦੇ ਐਸ ਐਚ ਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਏਸੀਪੀ ਈਸ ਜਸਪਾਲ ਸਿੰਘ ਔਰ ਵਿਸ਼ਾਲ ਜੀ ਜੀ ਏਡੀਸੀ ਫੈਸਿਲਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਂ ਨਾਲੇ ਵੀ ਕੰਮ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ ਜਿਹੜੇ ਅਜਿਹੇ ਕੰਮਾਂ 'ਚ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅਫਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇ ਗੇਟ ਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਚੀਮਟ ਹਾਸਲ ਕੀਤੀ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਤਲ ਮਿਲੇ ਆ ਪੱਤੀ ਬੋਰ ਦੇ ਵਕੀਲ ਕੁਮਾਰ ਲੁਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆਊਟੋਸਟ੍ਰੀਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ ਦੋ 32 ਬੋਲ ਦੇ ਪਿਸਤਲ ਮਿਲੇ ਨੇ ਔਰ ਦੋ ਲਾਈਵ ਕੈਟਰਿਜ ਮਿਲੇ ਨੇ ਇਹ ਬਹੁਤ ਹੀ ਅ ਵ ਬੜੀ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਰਥ ਕੀਤਾ ਜਾ ਰਿਹਾ ਔਰ ਇਹ ਗੇਟਖੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਲ ਹੋਈ ਹੈ ਇਨਸਪੈਕਟਰ ਮਨਜੀਤ ਕੌਰ ਜਿਹੜੇ ਗੇਟਖੀਮਾ ਦੇ ਐਸ ਐਚ ਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ACP ਇਸ DSP ਸਿੰਘ ਔਰ ਵਿਸ਼ਾਲਜੀ ਜੀ ADCP ਸਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਨਾਂ ਲਈ ਵੀ ਕਮਾਂ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ ਜਿਹੜੇ ਅਜਿਹੇ ਕੰਮਾਂ ਚ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅਨਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇ। ਗੇਟਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸਡ ਇੱਕ ਹੋਰ ਚੀਮਟ ਹਾਸਲ ਕੀਤੀ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਤਲ ਮਿਲੇ ਆ ਪੱਤੀ ਬੋਰ ਦੇ ਵਕੀਲ ਕੁਮਾਰ ਲੁਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆਊਟੋਸਟ੍ਰੀਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ ਦੋ 32 ਬੋਲ ਦੇ ਪਿਸਤਲ ਮਿਲੇ ਨੇ ਔਰ ਦੋ ਲਾਈਵ ਕੈਟਰਿਜ ਮਿਲੇ ਨੇ ਇਹ ਬਹੁਤ ਹੀ ਅ ਵ ਬੜੀ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਰਥ ਕੀਤਾ ਜਾ ਰਿਹਾ ਔਰ ਇਹ ਗੇਟਖੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਿਲ ਹੋਈ ਹੈ ਇਨਸਪੈਕਟਰ ਮਨਜੀਤ ਕੌਰ ਜਿਹੜੇ ਗੇਟਖੀਮਾ ਦੇ ਐਸ ਐਚ ਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਏਸੀਪੀ ਈਸ ਜਸਪਾਲ ਸਿੰਘ ਔਰ ਵਿਸ਼ਾਲ ਜੀ ਜੀ ਏਡੀਸੀਪੀ ਸਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਂ ਨਾਲੇ ਵੀ ਕਮਾਂ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ ਜਿਹੜੇ ਅਜਿਹੇ ਕੰਮਾਂ 'ਚ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅਫਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇਗੀ ਗੇਟ ਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਚੀਮਟ ਹਾਸਲ ਕੀਤੀ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਤਲ ਮਿਲੇ ਆ ਪੱਤੀ ਬੋਰ ਦੇ ਵਕੀਲ ਕੁਮਾਰ ਲੁਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆਊਟੋਸਟ੍ਰੀਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ ਦੋ 32 ਬੋਲ ਦੇ ਪਿਸਤਲ ਮਿਲੇ ਨੇ ਔਰ ਦੋ ਲਾਈਵ ਕੈਟਰਿਜ ਮਿਲੇ ਨੇ ਇਹ ਬਹੁਤ ਹੀ ਅ ਵ ਬੜੀ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਰਥ ਕੀਤਾ ਜਾ ਰਿਹਾ ਔਰ ਇਹ ਗੇਟਖੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਿਲ ਹੋਈ ਹੈ ਇਨਸਪੈਕਟਰ ਮਨਜੀਤ ਕੌਰ ਜਿਹੜੇ ਗੇਟਖੀਮਾ ਦੇ ਐਸ ਐਚ ਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਏਸੀਪੀ ਈਸ ਜਸਪਾਲ ਸਿੰਘ ਔਰ ਵਿਸ਼ਾਲ ਜੀ ਜੀ ਏਡੀਸੀਪੀ ਸਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਂ ਨਾਲੇ ਵੀ ਕਮਾਂ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ ਜਿਹੜੇ ਅਜਿਹੇ ਕੰਮਾਂ 'ਚ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅਫਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇਗੀ ਗੇਟ ਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਚੀਮਟ ਹਾਸਲ ਕੀਤੀ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਤਲ ਮਿਲੇ ਆ ਪੱਤੀ ਬੋਰ ਦੇ ਵਕੀਲ ਕੁਮਾਰ ਲੁਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆਊਟੋਸਟ੍ਰੀਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ ਦੋ 32 ਬੋਲ ਦੇ ਪਿਸਤਲ ਮਿਲੇ ਨੇ ਔਰ ਦੋ ਲਾਈਵ ਕੈਟਰਿਜ ਮਿਲੇ ਨੇ ਇਹ ਬਹੁਤ ਹੀ ਅ ਵਾ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਰਥ ਕੀਤਾ ਜਾ ਰਿਹਾ ਔਰ ਇਹ ਗੇਟਖੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਿਲ ਹੋਈ ਹੈ ਇਨਸਪੈਕਟਰ ਮਨਜੀਤ ਕੌਰ ਜਿਹੜੇ ਗੇਟਖੀਮਾ ਦੇ ਐਸ ਐਚ ਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ACP ਇਸ ਜਿਸਪਾਲ ਸਿੰਘ ਔਰ ਵਿਸ਼ਾਲਜੀ ਜੀ ਐਡੀਸੀਪੀ ਸਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਨਾਂ ਲਈ ਵੀ ਕਮਾਂ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ ਜਿਹੜੇ ਅਜਿਹੇ ਕੰਮਾਂ ਚ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅਨਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇ